ਸਤਿ ਸ਼੍ਰੀ ਅਕਾਲ ਦੋਸਤੋ। ਦੋਗਲੇ ਲੋਕ। ਵਿਆਹ ਤੋਂ ਬਾਅਦ ਪ੍ਰਾਹੁਣਾ ਪਹਿਲੀ ਵਾਰ ਸਹੁਰੇ ਘਰ ਆਇਆ ਤਾਂ ਉਸਦਾ ਵਿਚੋਲਾ, ਜੋ ਕਿ ਉਸਦਾ ਮਾਮੇ ਦਾ ਮੁੰਡਾ ਵੀ ਲੱਗਦਾ ਸੀ, ਉਸਦੇ ਨਾਲ ਹੀ ਸੀ। ਘਰੋਂ ਉਹ ਫੁੱਲ ਤਿਆਰੀ ਕਰਕੇ ਟੌਰਾਂ ਕੱਢ ਸਿਆਣੀਆਂ ਗੱਲਾਂ ਦੀ ਪ੍ਰੈਕਟਿਸ ਕਰ ਨਿਕਲਿਆ ਸੀ। ਲੱਗਦਾ ਨਹੀਂ ਸੀ ਉਸਨੂੰ ਕਦੇ ਕਿ ਚੂੜੇ ਵਾਲੀ ਬਾਂਹ ਫੜਨੀ ਨਸੀਬ ਹੋਊ। ਜਦੋਂ ਵੀ ਕੋਈ ਰਿਸ਼ਤਾ ਕਰਨ ਲਈ ਖੜ੍ਹਾ ਹੁੰਦਾ ਸੀ, ਪਿੰਡ 'ਚ ਲੱਗਦੀ ਵਾਲੇ ਉੱਥੇ ਜਾ ਅਜਿਹੀ ਭਾਨੀ ਮਾਰਦੇ ਕਿ ਗੱਲ ਰਫ਼ਾ-ਦਫ਼ਾ ਹੋ ਜਾਂਦੀ। ਵੀਹ ਸਾਲ ਦੀ ਉਮਰ ਤੋਂ ਰਿਸ਼ਤੇ ਆਉਣੇ ਸ਼ੁਰੂ ਹੋਏ ਸਨ ਤੇ ਇਕੱਤੀਵਾਂ ਲੱਗ ਗਿਆ। ਮਸਾਂ ਇਸ ਪਰਿਵਾਰ ਨਾਲ ਰਿਸ਼ਤਾ ਜੁੜ ਪਾਇਆ। ਭਾਨੀ ਮਾਰਨ ਵਾਲੇ ਇਹਨਾਂ ਕੋਲ ਵੀ ਗਏ ਸਨ ਤੇ ਇਹ ਉਹਨਾਂ ਦੀਆਂ ਗੱਲਾਂ ਵਿੱਚ ਵੀ ਆ ਗਏ ਸਨ। ਫਿਰ ਵਿਚੋਲੇ ਦੇ ਜ਼ੋਰ ਪਾਉਣ 'ਤੇ ਜ਼ਮੀਨ ਦੀਆਂ ਰਜਿਸਟਰੀਆਂ, ਪੜ੍ਹਾਈਆਂ ਦੇ ਸਰਟੀਫਿਕੇਟ ਦਿਖਾ ਮਸਾਂ ਇਹਨਾਂ ਦਾ ਵਿਸ਼ਵਾਸ ਜਿੱਤਿਆ ਤੇ ਗੱਲ ਅੱਗੇ ਰਿੜ੍ਹੀ। ਤਾਂ ਕੁੜੀ ਦਾ ਤਾਇਆ ਫਿਰ ਨਾਂਹ-ਨੁੱਕਰ ਕਰਨ 'ਤੇ ਆ ਗਿਆ ਤੇ ਕਹਿੰਦਾ, ਮੁੰਡੇ ਦੀਆਂ ਅੱਖਾਂ ਲਾਲ ਨੇ, ਮੈਨੂੰ ਲੱਗਦਾ ਨਸ਼ੇ ਕਰਦਾ ਹੋਊ, ਕੁੜੀ ਡੁੱਬ ਜੂ ਨਸ਼ੇੜੀ ਦੇ ਲੜ ਲੱਗ। ਸਾਨੂੰ ਮੁੰਡਾ ਉਹ ਚਾਹੀਦਾ ਜੋ ਖਾਂਦਾ ਪੀਂਦਾ ਨਾ ਹੋਵੇ। ਤਾਏ ਦੀ ਦਲੀਲ ਸੁਣ ਮੁੰਡੇ ਵਾਲੇ ਫਿਰ ਬਾਣੀ ਪੈ ਗਏ ਤੇ ਪਿੱਛੇ ਹਟਣ 'ਤੇ ਆ ਗਏ, ਪਰ ਮੁੰਡੇ ਨੂੰ ਕੁੜੀ ਦੀ ਸਾਦਗੀ ਭਾ ਗਈ ਸੀ ਤੇ ਉਸਦੀ ਖਾਤਰ ਉਹ ਡੋਪ ਟੈਸਟ ਕਰਵਾਉਣ ਲਈ ਤਿਆਰ ਹੋ ਗਿਆ। ਟੈਸਟ ਕਰਾਇਆ ਤਾਂ ਗਿਆ ਤਾਂ ਨੈਗੇਟਿਵ ਆਇਆ ਤੇ ਅੱਖਾਂ ਲਾਲ ਹੋਣ ਦਾ ਕਾਰਨ ਮੁੰਡੇ ਦੀਆਂ ਅੱਖਾਂ 'ਚ ਹੁੰਦੀ ਖਾਰਿਸ਼ ਤੇ ਪੋਲਨ ਅਲਰਜੀ ਸੀ। ਮੁੰਡੇ ਕੋਲ ਵੀਹ ਕਿੱਲੇ ਜ਼ਮੀਨ, ਕੋਈ ਨਸ਼ਾ ਨਹੀਂ ਕਰਦਾ, ਘਰ ਦੀ ਖੇਤੀਬਾੜੀ, ਸੋਹਣਾ ਸੁਨੱਖਾ ਤੇ ਚਾਰ ਭੈਣਾਂ ਦਾ ਇਕੱਲਾ ਭਰਾ ਤੇ ਟੱਬਰ ਵੀ ਇੱਜ਼ਤਦਾਰ। ਸੋਚ ਅਖੀਰ ਕੁੜੀ ਵਾਲਿਆਂ ਨੇ ਆਪਣੀ ਧੀ ਉਸ ਨਾਲ ਵਿਆਹ ਦਿੱਤੀ। ਅੱਜ ਮੁਕਲਾਵੇ ਤੋਂ ਬਾਅਦ ਪਹਿਲੀ ਵਾਰ ਉਹ ਸਹੁਰੀਂ ਆਇਆ ਸੀ ਤਾਂ ਉਸਦੇ ਸਾਲੇ ਸਹੁਰਾ, ਤਾਇਆ ਸਹੁਰਾ ਉਸਦੀ ਆਓ ਭਗਤ ਕਰਦੇ ਅੱਗੜ ਪਿੱਛੜ ਫਿਰ ਰਹੇ ਸਨ। ਚਾਹ ਪਾਣੀ ਪੀ ਰੋਟੀ ਬਣਨ 'ਚ ਸਮਾਂ ਲੱਗ ਰਿਹਾ ਸੀ ਤਾਂ ਛੋਟੇ ਸਾਲੇ ਨੇ ਦੂਹਰੀ ਵਾਰ ਚਾਹ ਲਿਆ ਉਹਨਾਂ ਦੇ ਸਾਹਮਣੇ ਰੱਖ ਦਿੱਤੀ। ਤਾਂ ਤਾਏ ਸਹੁਰੇ ਨੂੰ ਮੁੱਛ ਨੂੰ ਵੱਟ ਦੇ ਕੇ ਚਾਹ ਚੁੱਕ ਪਾਸੇ ਰੱਖ ਵਿਸਕੀ ਦੀ ਬੋਤਲ ਬਰਫ਼ ਦੇ ਕੱਚ ਦੇ ਗਲਾਸ ਰੱਖ ਪੀਣ ਦੀ ਹੱਲਾਸ਼ੇਰੀ ਦਿੰਦਾ ਆਪ ਨਮਕੀਨ ਰਸੋਈ 'ਚ ਲੈਣ ਚਲਾ ਗਿਆ। ਤਾਏ ਦੁਆਰਾ ਆਪ ਸ਼ਰਾਬ ਦੀ ਪੇਸ਼ਕਸ਼ ਕਰਨ 'ਤੇ ਪ੍ਰਾਹੁਣੇ ਦਾ ਦਿਲ ਕੀਤਾ ਕਿ ਉਹ ਤਾਏ ਨੂੰ ਸੰਘੀ ਤੋਂ ਫੜ ਛੱਤ ਨਾਲ ਟੰਗ ਦੇਵੇ। ਉਸਦੇ ਬੈਠਕ ਤੋਂ ਨਿਕਲਣ 'ਤੇ ਨਵਾਂ ਪ੍ਰਾਹੁਣਾ ਤੇ ਵਿਚੋਲਾ ਇਕੱਲੇ ਰਹਿ ਗਏ ਸਨ ਤੇ ਇੱਕ ਦੂਜੇ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਹੱਸ ਪਏ ਤੇ ਸੋਚਣ ਲੱਗੇ, ਇੱਕ ਵਾਰ ਵਿਆਹ ਹੋ ਜੇ ਫਿਰ ਤਾਂ ਅਗਲੇ ਧੱਕੇ ਨਾਲ ਦਾਰੂ ਪਿਲਾ ਮਾਣ ਕਰਦੇ। ਇੰਨਾ ਨਖਰਾ ਰਿਸ਼ਤੇ ਕਰਨ ਤੋਂ ਪਹਿਲਾਂ ਹੀ ਕਰਨੇ ਹੁੰਦੇ ਆ। ਵਿਆਹ ਤੋਂ ਬਾਅਦ ਤਾਂ ਆਪ ਧੱਕੇ ਨਾਲ ਪਿਲਾਉਂਦੇ ਆ ਇਹ ਦੋਗਲੇ ਲੋਕ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।